ਪੁਰਾਣੇ ਜ਼ਮਾਨੇ 'ਚ ਕੱਚੇ ਘਰ ਹੁੰਦੇ ਸੀ ਤੇ ਲੋਕਾਂ 'ਚ ਆਪਸ 'ਚ ਬੜਾ ਪਿਆਰ ਸੀ।
ਜੀ।
ਅੱਗੇ ਇੰਨਾ ਪਿਆਰ ਸੀ, ਪੈਸਾ ਤਾਂ ਬੜੀ ਦੂਰ ਦੀ ਗੱਲ ਸੀ, ਰਿਸ਼ਤੇ ਨਿਭਦੇ ਸੀ।
ਹੂੰ ਬਿਲਕੁਲ।
ਪੈਸੇ ਕਰਕੇ ਸਾਡੇ ਰਿਸ਼ਤਿਆਂ ਦੇ ਵਿੱਚ ਇੱਕ ਬਹੁਤ ਵੱਡੀ ਤਰੇੜ ਪੈ ਗਈ ਆ। ਆਪਣੇ ਸਟੈਂਡਰਡ ਨੇ ਆਪਾਂ ਨੂੰ ਰਿਸ਼ਤੇ ਖਤਮ ਕਰ ਦਿੱਤੇ। ਮੋਬਾਈਲ 'ਚ WhatsApp ਤੇ ਹੁੰਦਾ ਸਟੇਟਸ, ਆਪਾਂ ਜਦੋਂ ਸਟੇਟਸ ਪਾਉਂਦੇ ਹਾਂ ਨਾ, ਆਪਾਂ ਚਾਹੁੰਦੇ ਆ ਕਿ ਸਟੇਟਸ ਵਧੀਆ ਪਾਵੇ। ਇੱਕ ਤਾਂ ਹੁਣ ਇੱਕ ਇਦਾਂ ਹੋ ਜਾਂਦਾ ਆਪਸ 'ਚ ਆਪਾਂ ਕੋਈ ਲੜੇ ਆ, ਦੋਸਤ ਲੜੇ, ਕੋਈ ਰਿਸ਼ਤਾ ਲੜੇ। ਅੱਜ ਕੱਲ੍ਹ ਤੇ ਇਹ ਵੀ ਬੜਾ ਕਰੇਜ਼ ਆ ਕਿ ਮੈਂ ਤੈਨੂੰ ਸੁਣਾਉਣ ਦੇ ਲਈ ਮੈਂ ਉਹ ਸਟੇਟਸ ਪਾ ਰਿਹਾ।
ਹਾਂ, ਬਿਲਕੁਲ,
ਜੇ ਉਹ ਸਟੇਟਸ ਲਈ ਆਪਾਂ ਦਿਖਾ ਰਹੇ ਆ, ਇੱਕ ਛੋਟਾ ਜਿਹਾ ਆ ਜਿਹਦੇ ਵਿੱਚ ਕੌਣ ਦੇਖਦਾ ਆ, ਜਿਹੜੇ ਤੁਹਾਡੇ ਸੇਵ ਨੰਬਰ ਆ।
ਬਿਲਕੁਲ ਬਿਲਕੁਲ।
ਇਸੇ ਤਰ੍ਹਾਂ ਜ਼ਿੰਦਗੀ ਦੇ ਵਿੱਚ ਆਪਾਂ ਸਟੇਟਸ ਬਣਾਉਣ ਦੇ ਲਈ ਆਪਾਂ ਪੈਸਿਆਂ ਕਰਕੇ ਆਪਣੇ ਅਸੂਲ ਕੁਰਬਾਨ ਕਰ ਦਿੱਤੇ।
ਕੀ ਸਭ ਕੁਝ
ਕਹਿੰਦੇ ਜਿੱਦਾਂ ਫਰੇਮ ਲੱਗਾ ਹੋਵੇ, ਫੋਟੋ ਬਹੁਤ ਸੋਹਣੀ ਹੁੰਦੀ ਆ, ਉਹਦੇ ਪਿੱਛੇ ਦੇਖੋ ਗੱਤਾ ਹੁੰਦਾ, ਉਹ ਵੀ ਗੱਤਾ ਕਈ ਵਾਰੀ ਹੈ ਨਾ ਸਲਾਬ ਆ ਕੇ ਗਲਿਆ ਹੁੰਦਾ। ਆਪਾਂ ਫੋਟੋ ਦੇਖਦੇ ਆ, ਪਿੱਛੇ ਨਹੀਂ ਦੇਖਦੇ।
ਫੋਟੋ, ਹਾਂ।
ਇਹਦਾ ਹੱਲ ਇੱਕੋ ਹੀ ਆ, ਪਤਾ ਉਦੋਂ ਲੱਗਦਾ ਜਦੋਂ ਦੁੱਖ 'ਚ ਤੁਹਾਡੇ ਆਪਣੇ ਖੜੇ ਹੁੰਦੇ ਆ, ਫਿਰ ਆਪਾਂ ਨੂੰ ਅਹਿਸਾਸ ਹੁੰਦਾ ਕਿ ਪੈਸਾ ਸਭ ਕੁਝ ਨਹੀਂ ਸੀ, ਮੇਰੇ ਰਿਸ਼ਤੇ, ਮੇਰੇ ਦੋਸਤ, ਮੇਰੇ ਭੈਣ, ਮੇਰੇ ਭਰਾ ਸਾਰੇ ਜਿਹੜੇ ਸੀ ਉਹ ਜ਼ਰੂਰੀ ਸੀ। ਅੱਜ ਉਹ ਚੀਜ਼ਾਂ ਨੂੰ ਅਸੀਂ ਭੁੱਲ ਗਏ ਆ। ਉਹਦੇ ਭੁੱਲ ਦੇ ਬਾਅਦ ਅਸੀਂ ਇੰਨਾ ਦੂਰ ਚਲੇ ਗਏ ਆ ਕਿ ਪੈਸਾ ਹੀ ਪੈਸਾ ਸਾਨੂੰ ਦਿਖਾਈ ਦਿੰਦਾ। ਹੋਣਾ ਤਾਂ ਇਹ ਚਾਹੀਦਾ ਸੀ, ਪਿਆਰ ਹੋਣਾ ਚਾਹੀਦਾ ਸੀ, ਪਰ ਉਹ ਨਹੀਂ ਹੈ।
ਬਿਲਕੁਲ। ਪੁਰਾਣੇ ਸਮੇਂ ਦੀ ਜੇ ਆਪਾਂ ਗੱਲ ਕਰੀਏ, ਇਨਸਾਨ ਦੀ ਸਭ ਤੋਂ ਜ਼ਿਆਦਾ ਜ਼ਰੂਰੀ ਤਿੰਨ ਚੀਜ਼ਾਂ ਹੁੰਦੀਆਂ ਸਨ, ਰੋਟੀ, ਕੱਪੜਾ ਤੇ ਮਕਾਨ। ਪਰ ਜੇ ਅੱਜ ਦੇ ਆਪਾਂ ਦੌਰ ਦੀ ਗੱਲ ਕਰੀਏ, ਉੱਥੇ ਰਿਸ਼ਤਿਆਂ ਨੂੰ ਪਿੱਛੇ ਛੱਡ ਕੇ ਕਿਤੇ ਨਾ ਕਿਤੇ ਪੈਸਾ ਇਨਸਾਨ ਦੀ ਲਾਈਫ 'ਚ ਸਭ ਤੋਂ ਜ਼ਿਆਦਾ ਜ਼ਰੂਰੀ ਹੋ ਗਿਆ ਹੈ। ਕੀ ਲੱਗਦਾ ਸਤਿੰਦਰ, ਪੈਸੇ ਤੇ ਰਿਸ਼ਤਿਆਂ ਦੇ ਵਿੱਚ ਕਿਤੇ ਫਿੱਕ ਪੈ ਰਹੀ ਤੇ ਕਿਵੇਂ ਲੋਕੀ ਰਿਸ਼ਤਿਆਂ ਨੂੰ ਭੁੱਲ ਕੇ ਪੈਸਿਆਂ ਵੱਲ ਵੱਧ ਰਹੇ ਨੇ?
ਸਭ ਤੋਂ ਪਹਿਲਾਂ ਪੂਜਾ ਧੰਨਵਾਦ, TOPNEWS ਦਾ ਵੀ ਸਾਰੇ ਦਰਸ਼ਕਾਂ ਦਾ ਧੰਨਵਾਦ ਜਿਹੜੇ ਸਾਨੂੰ ਰਾਹੇ ਬਗਾਹੇ ਸਾਨੂੰ ਬਹੁਤ ਵਧੀਆ ਸਹਿਯੋਗ ਦਿੰਦੇ, ਸਾਨੂੰ ਬੜਾ ਪਿਆਰ ਬਖਸ਼ਦੇ ਆ। ਤੇ ਗੱਲ ਕਰੀਏ ਅੱਜ ਦੀ ਕਿ ਰਿਸ਼ਤਿਆਂ 'ਚ ਤਾਂ ਪੈਸਿਆਂ 'ਚ, ਇੱਕ ਪੂਜਾ ਮੈਂ ਦੱਸਣਾ ਚਾਹੁੰਦਾ ਕਿ ਪੁਰਾਣੇ ਜ਼ਮਾਨੇ 'ਚ ਕੱਚੇ ਘਰ ਹੁੰਦੇ ਸੀ ਤੇ ਲੋਕਾਂ 'ਚ ਆਪਸ 'ਚ ਬੜਾ ਪਿਆਰ ਸੀ।
ਜੀ।
ਅੱਗੇ ਇੰਨਾ ਪਿਆਰ ਸੀ, ਪੈਸਾ ਤਾਂ ਬੜੀ ਦੂਰ ਦੀ ਗੱਲ ਸੀ, ਰਿਸ਼ਤੇ ਨਿਭਦੇ ਸੀ।
ਹੂੰ ਬਿਲਕੁਲ।
ਇੱਕ ਕਿਸੇ ਰਾਈਟਰ ਨੇ ਨਹੀਂ ਕਿਹਾ ਕਿ ਜ਼ਿੰਦਗੀ ਚ ਆਏ ਆ ਰਿਸ਼ਤੇ ਬਣਾਉਣੇ ਪੈਣਗੇ, ਜੇ ਬਣਾਉਣੇ ਪੈਣਗੇ ਤਾਂ ਫਿਰ ਨਿਭਾਉਣੇ ਵੀ ਪੈਣਗੇ। ਉਹ ਜ਼ਮਾਨੇ 'ਚ ਰਿਸ਼ਤੇ ਨਿਭਾਏ ਜਾਂਦੇ ਸੀ। ਜੇਕਰ ਹੁਣ ਪੈਸੇ ਦੀ ਗੱਲ ਕਰੀਏ, ਪੈਸਾ ਮੈਂ ਸਮਝਦਾ ਰਿਸ਼ਤਿਆਂ 'ਚ, ਦੋਸਤੀ 'ਚ ਹੁਣ ਪੈਸਾ ਨੇ ਜਗ੍ਹਾ ਲੈ ਲਈ ਆ। ਪੈਸੇ ਕਰਕੇ ਸਾਡੇ ਰਿਸ਼ਤਿਆਂ ਦੇ ਵਿੱਚ ਇੱਕ ਬਹੁਤ ਵੱਡੀ ਤਰੇੜ ਪੈ ਗਈ ਆ। ਹੁਣ ਦੇਖੋ ਕਿਹੜਾ ਰਿਸ਼ਤਾ ਹੋਵੇ, ਭੈਣ ਭਰਾ ਦਾ ਹੋਵੇ, ਆਪਣਿਆਂ ਦਾ ਹੋਵੇ, ਜਿਹਨੂੰ ਖੂਨ ਦਾ ਰਿਸ਼ਤਾ ਆਪਾਂ ਕਹਿੰਦੇ ਆ, ਖੂਨ ਦਾ ਰਿਸ਼ਤਾ ਹੋਵੇ। ਜਦੋਂ ਆਪਾਂ ਖੂਨ ਤੋਂ ਬਾਹਰ ਨਿਕਲਦੇ ਆ, ਦੋਸਤਾਂ ਦਾ ਰਿਸ਼ਤਾ, ਉਸ ਤੋਂ ਬਾਅਦ ਆਪਾਂ ਬਿਜ਼ਨਸ ਕਰਦੇ ਆ, ਜਿਹਨੂੰ ਪੰਜਾਬੀ ਚ ਨਹੀਂ ਕਹਿੰਦੇ, ਆਪਾਂ ਇੰਨੇ ਕੋਰੇ ਹੋ ਗਏ ਆ ਕਿ ਇੱਕਦਮ ਮੂੰਹ ਮੂੰਹ ਤੇ ਕਹਿੰਦੇ ਆ। ਆਪਾਂ ਇਹ ਨਹੀਂ ਸੋਚਦੇ ਕਿ ਜੇ ਤੁਸੀਂ ਸੋਚੋ ਕਿ ਜੇ ਤੁਹਾਨੂੰ ਕੋਈ ਮੂੰਹ ਤੇ ਗੱਲ ਕਰੇ ਤੇ ਤੁਹਾਡੀ ਬੇਇੱਜ਼ਤੀ ਹੁੰਦੀ, ਤੁਹਾਨੂੰ ਕਿੰਨਾ ਹਰਟ ਹੁੰਦੇ ਤੁਸੀਂ।
ਪਰ ਸਤਿੰਦਰ, ਇੱਥੇ ਕਿਤੇ ਨਾ ਕਿਤੇ ਪਹਿਲੇ ਵੀ ਲੋਕੀ ਉਹੀ ਹੁੰਦੇ ਸਨ, ਅੱਜ ਦੇ ਦੌਰ 'ਚ ਵੀ ਲੋਕੀ ਹੁੰਦੇ ਨੇ। ਕੀ ਇੱਦਾਂ ਦਾ ਕਾਰਨ ਬਣ ਗਿਆ ਹੋਇਆ ਜਿੱਥੇ ਲੋਕਾਂ ਨੇ ਰਿਸ਼ਤਿਆਂ ਨੂੰ ਪਿੱਛੇ ਛੱਡ ਕੇ ਪੈਸੇ ਵੱਲ ਜ਼ਿਆਦਾ ਵੱਧ ਰਹੇ ਨੇ?
ਦੇਖੋ, ਸਹੀ ਸਵਾਲ ਆ। ਲਿਵਿੰਗ ਆਫ ਸਟੈਂਡਰਡ, ਆਪਣੇ ਸਟੈਂਡਰਡ ਨੇ ਆਪਾਂ ਨੂੰ ਰਿਸ਼ਤੇ ਖਤਮ ਕਰ ਦਿੱਤੇ।
ਹੂੰ
ਹੁਣ ਦੌੜ ਲੱਗੀ ਆ, ਆਪਾਂ ਆਮ ਨਹੀਂ ਕਹਿੰਦੇ ਨੇ ਕਿ ਪੈਸੇ ਦੀ ਦੌੜ ਲੱਗੀ ਆ।
ਹੂੰ ਬਿਲਕੁਲ ਬਿਲਕੁਲ।
ਪੈਸੇ ਦੀ ਦੌੜ ਕੀ ਆ? ਆਪਾਂ ਕੀ ਚਾਹੁੰਦੇ ਆ? ਇੱਕ ਤਾਂ ਮੋਬਾਈਲ 'ਚ WhatsApp ਤੇ ਹੁੰਦਾ ਸਟੇਟਸ। ਆਪਾਂ ਜਦੋਂ ਸਟੇਟਸ ਪਾਉਂਦੇ ਆ ਹਨਾ, ਆਪਾਂ ਚਾਹੁੰਦੇ ਆ ਕਿ ਸਟੇਟਸ ਵਧੀਆ ਪਾਵੇ। ਇੱਕ ਤਾਂ ਹੁਣ ਇੱਕ ਇਦਾਂ ਹੋ ਜਾਂਦਾ, ਆਪਸ 'ਚ ਆਪਾਂ ਕੋਈ ਲੜੇ ਆ, ਦੋਸਤ ਲੜੇ, ਕੋਈ ਰਿਸ਼ਤੇ ਲੜੇ। ਅੱਜ ਕੱਲ੍ਹ ਤਾਂ ਇਹ ਵੀ ਬੜਾ ਕਰੇਜ਼ ਆ ਕਿ ਮੈਂ ਤੈਨੂੰ ਸੁਣਾਉਣ ਦੇ ਲਈ ਮੈਂ ਉਹ ਸਟੇਟਸ ਪਾ ਰਿਹਾ ਆ।
ਹਾਂ, ਬਿਲਕੁਲ, ਸਟੇਟਸ ਜੀ ਬਿਲਕੁਲ।
ਜੇ ਉਹ ਸਟੇਟਸ ਲਈ ਆਪਾਂ ਦਿਖਾ ਰਹੇ ਆ, ਇੱਕ ਛੋਟਾ ਜਿਹਾ ਆ ਜਿਹਦੇ ਵਿੱਚ ਕੌਣ ਦੇਖਦਾ ਆ? ਜਿਹੜੇ ਤੁਹਾਡੇ ਸੇਵ ਨੰਬਰ ਆ।
ਬਿਲਕੁਲ ਬਿਲਕੁਲ।
ਇਸੇ ਤਰ੍ਹਾਂ ਜ਼ਿੰਦਗੀ ਦੇ ਵਿੱਚ ਆਪਾਂ ਸਟੇਟਸ ਬਣਾਉਣ ਦੇ ਲਈ ਆਪਾਂ ਪੈਸਿਆਂ ਕਰਕੇ ਆਪਣੇ ਅਸੂਲ ਕੁਰਬਾਨ ਕਰ ਦਿੱਤੇ।
ਪਰ ਕੀ ਸਭ ਕੁਝ ਸਟੇਟਸ ਲਈ ਸਾਰੇ ਰਿਸ਼ਤੇ ਖਤਮ ਹੋ ਰਹੇ ਨੇ?
ਹਾਂ, ਸਟੇਟਸ ਲਈ, ਸਟੇਟਸ ਲਈ।
ਕਿਤੇ ਨਾ ਕਿਤੇ ਮਤਲਬ ਪੈਸਾ ਇੱਥੇ ਰੱਬ ਬਣ ਕੇ ਬਹਿ ਗਿਆ ਹੋਇਆ ਕਿ ਲੋਕੀ ਅੱਜ ਕੱਲ੍ਹ ਆਪਣੇ ਭਰਾਵਾਂ ਨੂੰ ਨਹੀਂ ਛੱਡ ਰਹੇ ਨੇ, ਇੰਨੇ ਮਰਡਰ ਹੋ ਰਹੇ ਨੇ। ਅਸੀਂ ਵੀ ਡੇਲੀ ਨਿਊਜ਼ ਚੈਨਲਸ ਵਿੱਚ ਦੇਖਦੇ ਨੇ, ਖੁਦ ਦੇ ਲਾਈਵ ਕਵਰੇਜ ਕਰਦੇ ਨੇ ਕਿ ਕਿੰਨੇ ਜ਼ਿਆਦਾ ਹਾਦਸੇ ਹੋ ਰਹੇ ਨੇ, ਲੜਾਈ ਝਗੜੇ ਪ੍ਰੋਪਰਟੀਜ਼ ਦੇ ਪਿੱਛੇ। ਕਿੰਨਾ ਜ਼ਿਆਦਾ ਸਤਿੰਦਰ ਗਲਤ ਚੱਲ ਰਿਹਾ, ਤਾਂ ਬਹੁਤ ਹੀ ਜ਼ਿਆਦਾ ਯਾਨੀ ਕਿ ਹਾਲਾਤ ਜੋ ਅੱਜ ਕੱਲ੍ਹ ਪੈਸੇ ਨੇ ਖਰਾਬ ਕੀਤੇ ਹੋਏ, ਮੈਨੂੰ ਲੱਗਦਾ ਰਿਸ਼ਤੇ ਤਾਂ ਹੁਣ ਕਿਤੇ ਨਾ ਕਿਤੇ ਖਤਮ ਹੀ ਹੋ ਚੁੱਕੇ ਨੇ, ਮੁੱਕ ਚੁੱਕੇ ਨੇ।
ਦੇਖੋ, ਉਹੀ ਉਹੀ ਮੈਂ ਗੱਲ ਕਰਦਾ ਸੀ ਕਿ ਮੋਬਾਈਲ ਦੇ ਸਟੇਟਸ ਲਈ ਆਪਾਂ ਕਿੰਨਾ ਸੋਹਣੇ ਸੋਹਣੇ ਕਰਦੇ ਹਾਂ। ਜੇ ਕਿਸੇ ਲੜਦੇ ਹੋਈਏ, ਉਹ ਵੀ ਉੱਦਾਂ ਦਾ ਸਟੇਟਸ ਪਾਉਂਦੇ ਆ।
ਹਾਂ ਬਿਲਕੁਲ।
ਇੱਕ ਮੋਬਾਈਲ ਦਾ ਸਟੇਟਸ ਤੇ ਇੱਕ ਆਪਣੀ ਜ਼ਿੰਦਗੀ ਦਾ ਸਟੇਟਸ। ਆਪਣਾ ਸਟੇਟਸ ਬਣਾਉਣ ਦੇ ਲਈ ਆਪਾਂ ਆਪਣੇ ਅਸੂਲ ਕੁਰਬਾਨ ਕਰ ਦਿੱਤੇ।
ਹੂੰ
ਅਸੂਲ ਕੀ ਕੁਰਬਾਨ ਸੀ? ਇੱਕ ਜ਼ਮਾਨਾ ਸੀ ਜਦੋਂ ਆਪਣਿਆਂ ਦਾ ਪਿਆਰ ਸੀ।
ਹੂੰ
ਤੁਸੀਂ ਦੇਖੋ, ਜਦੋਂ ਆਪਾਂ ਛੋਟੇ ਹੁੰਦੇ ਸੀ, ਆਪਾਂ ਨੂੰ ਕਿੰਨਾ ਜਦੋਂ ਛੁੱਟੀਆਂ ਹੋਣੀਆਂ, ਆਪਾਂ ਕਹਿਣਾ ਨਾਨਕਿਆਂ ਦੇ ਜਾਣਾ, ਭੂਆ ਦੇ ਜਾਣਾ।
ਬਿਲਕੁਲ, ਨਾਨੇ ਘਰ ਜਾਣਾ, ਹਾਂ, ਦਾਦਕਿਆਂ ਦੇ ਜਾਣਾ, ਹਾਂ, ਬਹੁਤ ਜ਼ਿਆਦਾ।
ਅੱਜ ਆਪਾਂ ਤੁਸੀਂ ਦੱਸੋ, ਆਪਾਂ ਕਿੰਨਾ ਕੁ ਜਾਂਦੇ ਉਹਨਾਂ ਕੋਲ?
ਹੂੰ ਜੀ ਬਿਲਕੁਲ ਬਿਲਕੁਲ।
ਇਹ ਇਹ ਫਰਕ ਕਾਹਦਾ ਪਿਆ? ਪੈਸੇ ਨਾਲ।
ਹੂੰ ਪੈਸੇ ਨਾਲ।
ਕੀ ਹੋਇਆ ਕਿ ਪੈਸਿਆਂ ਕਰਕੇ ਸਾਡੇ ਰਿਸ਼ਤੇ ਖਰਾਬ ਹੋਣੇ ਸ਼ੁਰੂ ਹੋ ਗਏ।
ਹੂੰ ਬਿਲਕੁਲ।
ਉਹ ਕਹਿੰਦੇ ਨੇ, ਇੱਕ ਪੰਜਾਬੀ ਦੀ ਕਹਾਵਤ ਆ, ਜੇ ਤੁਸੀਂ ਕਿਸੇ ਨਾਲ ਤੋੜਨਾ, ਰਿਸ਼ਤਾ ਤੋੜਨਾ, ਉਹਦੇ ਕੋਲ ਪੈਸੇ ਮੰਗ ਲਓ।
ਹੂੰ
ਜਦੋਂ ਪੈਸੇ ਲੈ ਲਏ ਤੁਸੀਂ, ਪੈਸੇ ਦੇ ਨਹੀਂ ਹੋਣੇ, ਰਿਸ਼ਤੇ ਟੁੱਟਣੇ ਸ਼ੁਰੂ ਹੋ ਗਏ।
ਪਰ ਕਿਤੇ ਨਾ ਕਿਤੇ ਲੱਗਦਾ ਸਹੀ ਹੈ।
ਦੇਖੋ, ਅਸਲ ਦੇ ਵਿੱਚ
ਹੂੰ
ਰਿਸ਼ਤੇ ਟੁੱਟਣ ਦਾ ਕਾਰਨ ਅੱਜ ਦੇ ਦੌਰ 'ਚ ਪੈਸਾ ਰਹਿ ਗਿਆ।
ਹੂੰ
ਅੱਗੇ ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਅੱਗੇ ਪਿਆਰ ਹੁੰਦਾ ਸੀ, ਬੱਚੇ ਵੀ, ਆਪਾਂ ਵੀ ਸਾਰੇ ਜਦੋਂ ਛੋਟੇ ਹੁੰਦੇ ਸੀ ਤਾਂ ਆਪਾਂ ਛੁੱਟੀਆਂ ਦਿਲੋਂ ਬੜੀ ਖੁਸ਼ੀ ਹੋਣੀ।
ਹੂੰ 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 ਹੂੰ
ਜਦੋਂ ਆਪਾਂ ਨੂੰ ਛੁੱਟੀਆਂ ਹੋਣੀਆਂ ਨਾ, ਤੇ ਆਪਾਂ ਇੱਕ ਨੇ ਪੁੱਛਣਾ ਦੂਜੇ ਨੂੰ, ਤੂੰ ਕਿੱਥੇ ਜਾਣਾ?
ਹੂੰ
ਉਹਨੇ ਕਹਿਣਾ ਮੈਂ ਤਾਂ ਨਾਨਕੇ ਜਾਣਾ, ਮੈਂ ਭੂਆ ਦੇ ਜਾਣਾ।
ਹੂੰ ਹੂੰ
ਅੱਜ ਤੁਸੀਂ ਸੱਚੋ ਸੱਚ ਦੱਸੋ ਕਿ ਅੱਜ ਅਸੀਂ ਗਰਮੀਆਂ ਦੀਆਂ ਛੁੱਟੀਆਂ ਹੋ ਗਈਆਂ, ਆਪਾਂ ਬਿਜ਼ਨਸ ਕਰਦੇ ਹਾਂ, ਆਪਾਂ ਸਾਰੇ ਕੋਈ ਨਾ ਕੋਈ ਦੁਕਾਨ ਤੇ ਲੱਗਾ, ਫਿਰ ਵੀ ਆਪਾਂ ਦੱਸ ਕਦੇ ਵੀ ਕਿਸੇ ਨੇ ਗੱਲ ਕਹੀ ਆ ਕਿ ਆਪਾਂ ਰਾਤ ਰਹਿਣ ਜਾਣਾ?
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਬੱਚਿਆਂ ਦੇ ਵਿੱਚ ਵੀ ਸ਼ਾਇਦ ਉਹ ਕਰੇਜ਼ ਨਹੀਂ ਰਹਿ ਗਿਆ ਹੋਇਆ, ਕਿਉਂਕਿ ਉਹ ਸੰਸਕਾਰ ਹੀ ਇੱਦਾਂ ਦੇ ਦਿੱਤੇ ਗਏ ਨੇ ਉਹਨਾਂ ਨੂੰ ਕਿ ਇਹ ਚੀਜ਼ਾਂ ਬਿਲਕੁਲ ਹੁਣ ਖਤਮ ਹੁੰਦੀਆਂ ਜਾ ਰਹੀਆਂ।
ਹਾਂ, ਬੱਚਿਆਂ ਨੇ, ਮੈਂ ਬੱਚਿਆਂ ਦੀ ਗੱਲ ਕਰਦਾ ਹਾਂ। ਹਾਂ, ਦੇਖੋ, ਬੱਚਿਆਂ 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 ਨੂੰ ਆਪਣਾ ਜੋ ਆਪਾਂ ਕਰਦੇ ਹਾਂ, ਬੱਚਿਆਂ ਦੇ ਫਰਕ ਪੈਣਾ।
ਹੂੰ ਹਾਂ, ਬਿਲਕੁਲ।
ਇੱਕ ਜ਼ਮਾਨਾ ਹੁੰਦਾ ਸੀ ਜਦੋਂ ਕਹਿੰਦੇ ਹੁੰਦੇ ਸੀ ਕਿ ਬੱਚੇ ਸਾਹਮਣੇ ਗੱਲ ਨਾ ਕਰੋ। ਅੱਜ ਕੱਲ੍ਹ ਤਾਂ ਬੱਚਿਆਂ ਦੇ ਸਾਹਮਣੇ ਆਪਾਂ ਗੱਲ ਹੁੰਦੀ ਆ, ਬੱਚਿਆਂ ਨੂੰ ਪ੍ਰਭਾਵ ਪੈਂਦਾ।
ਹੂੰ ਹੂੰ ਬੱਚੇ, ਹਾਂ। ਹੂੰ
ਜੇ ਅਸੀਂ ਅੱਜ ਅਸੀਂ ਕੀ ਕਰਦੇ ਹਾਂ, ਦੇਖੋ ਸਾਡਾ ਸਟੇਟਸ ਦੇਖ ਲਓ ਸਾਡਾ, ਜੇ ਸਾਡੇ ਬਿਜ਼ਨਸ ਹੁੰਦੇ ਆ, ਮਨਾਲੀ ਜਾਓ, ਸ਼ਿਮਲੇ ਜਾਓ, ਵੱਧ ਤੋਂ ਵੱਧ ਆਪਾਂ ਗੋਆ ਚਲ ਜਾਓ, ਉਹ ਤੋਂ ਅੱਗੇ ਹੋਰ ਛਾਲ ਮਾਰਨੀ ਤਾਂ ਕਿਤੇ ਜਹਾਜ਼ ਫੜ ਕੇ ਆਪਾਂ ਕਿਤੇ ਏਸ਼ੀਆ ਕੰਟਰੀ 'ਚ ਕਿਸੇ ਵੀ ਜਾਈਏ, ਦੁਬਈ ਜਾਈਏ।
ਹੂੰ ਹਾਂ, ਬਿਲਕੁਲ। ਹੂੰ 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 ਹੂੰ
ਚਲੋ ਦੁਬਈ ਤਾਂ ਗਰਮੀ ਆ। ਮਤਲਬ ਕਹਿਣ ਦਾ ਇਹ ਸਾਰਾ ਚੱਕਰ ਕੀ ਹੋਇਆ, ਰਿਸ਼ਤੇ ਦਾ ਖਰਾਬ ਹੋਣ ਦਾ ਇੱਕ ਪੈਸਾ ਰਹਿ ਗਿਆ।
ਹੂੰ ਹੂੰ
ਹੁਣ ਤੁਸੀਂ ਇਹ ਦੇਖੋ ਪੂਜਾ, ਜਦੋਂ ਇੱਕ ਅਮੀਰ ਹੁੰਦਾ ਰਿਸ਼ਤੇਦਾਰ, ਦੂਜਾ ਗਰੀਬ ਰਹਿ ਜਾਂਦਾ।
ਹੂੰ ਗਰੀਬ।
ਜਦੋਂ ਰਹਿ ਜਾਂਦਾ ਨਾ, ਉੱਥੇ ਆਪਣਾ ਫਰਕ ਪੈਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ
ਅਸੀਂ ਪੈਸਾ ਕਮਾਉਂਦੇ ਕਮਾਉਂਦੇ ਇੰਨੀ ਦੂਰ ਚਲੇ ਗਏ ਆ, ਇੰਨੀ ਦੂਰ ਆਪਣੇ ਰਿਸ਼ਤਿਆਂ ਨੂੰ ਕਰ ਦਿੱਤੇ ਆ।
ਹੂੰ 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 ਹੂੰ
ਅੱਜ ਨਾ ਮੇਰਾ ਕੋਈ ਭੈਣ ਆ, ਨਾ ਮੇਰੀ ਭਰਾ ਆ, ਨਾ ਮੇਰਾ ਮਾਂ ਬਾਪ ਆ, ਨਾ ਮੇਰੇ ਬੱਚੇ ਆ, ਨਾ ਮੇਰਾ ਦੋਸਤ ਆ।
ਹੂੰ ਹੂੰ ਪੈਸੇ।
ਸਭ ਕੁਝ ਸਾਡਾ ਪੈਸਾ ਹੀ ਹੋ ਗਿਆ।
ਹੂੰ ਹੂੰ
ਪੈਸਾ ਦੇ ਕਰਕੇ ਅਸੀਂ ਰਿਸ਼ਤਿਆਂ ਤੋਂ ਕਾਫੀ ਦੂਰ ਚਲੇ ਗਏ ਆ।
ਪ੍ਰਾਪਰਟੀਆਂ ਪਿੱਛੇ ਕਾਫੀ ਲੜਾਈਆਂ ਹੁੰਦੀਆਂ ਹਨ।
ਪ੍ਰਾਪਰਟੀ ਤਾਂ ਤੁਸੀਂ ਰੋਜ਼ ਅਖਬਾਰ 'ਚ ਦੇਖ ਲਓ।
ਕੋਈ ਹਾਂ, ਕੋਈ ਡੈਥ ਕਿਸੇ ਦੀ ਹੋ ਜਾਂਦੀ, ਸਭ ਤੋਂ ਪਹਿਲਾਂ ਹਲੇ ਮੈਨੂੰ ਲੱਗਦਾ ਕਿ ਉਹਦਾ ਭੋਗ ਵੀ ਨਹੀਂ ਪਾਇਆ ਜਾਂਦਾ, ਸਭ ਤੋਂ ਪਹਿਲੇ ਪ੍ਰਾਪਰਟੀ ਆਪਣੇ ਨਾਂ ਕਰਾਉਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ।
ਨਹੀਂ, ਭੋਗ ਦੀ ਗੱਲ ਤਾਂ ਬਹੁਤ ਦੂਰ ਦੀ ਆ।
ਹੂੰ
ਜਦੋਂ ਪਤਾ ਲੱਗ ਜਾਵੇ ਕਿ ਸਾਡੇ ਪਰਿਵਾਰ ਚੋਂ ਕਿਸੇ ਦੀ ਡੈਥ ਹੋਣ ਵਾਲੀ, ਅੱਜ ਕੱਲ੍ਹ ਤਾਂ ਦੇਖੋ ਟੈਕਨੋਲੋਜੀ ਆ ਗਈ, ਡਾਕਟਰ ਪਹਿਲਾਂ ਦੱਸ ਦਿੰਦੇ ਆ, ਤੇ ਪਹਿਲਾਂ ਹੀ ਆਪਾਂ ਵਕੀਲ ਨੂੰ ਲੈ ਆਉਂਦੇ ਆ ਤੇ ਉਹਦਾ ਸਾਰਾ ਹਿਸਾਬ ਹੁੰਦਾ ਜੀ, ਆਹ ਜੀ ਪ੍ਰਾਪਰਟੀ ਮੇਰੀ ਆ।
ਹੂੰ ਹਾਂ, ਬਿਲਕੁਲ ਬਿਲਕੁਲ, ਇੰਨੇ ਟਾਈਮ, ਹਾਂ, ਇੰਨਾ ਟਾਈਮ ਰਹਿ ਗਿਆ। ਹੂੰ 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 ਹੂੰ
ਇੱਕ ਵੀ ਕਿਤੇ ਮੰਨ ਲਾ ਕਿਤੇ ਘੱਟ ਦੇ ਦਿੱਤਾ ਹਨਾ, ਤੇ ਬਾਪ ਬੇਟਾ ਜਿਹੜਾ ਬੇਟਾ ਬਾਪ ਨੂੰ ਬਾਪ ਕਹਿਣ ਲਈ ਤਿਆਰ ਨਹੀਂ ਹੁੰਦਾ ਕਿ ਇਹ ਤਾਂ ਮੈਨੂੰ ਪ੍ਰਾਪਰਟੀ ਘੱਟ।
ਹੂੰ ਹਾਂ, ਬਿਲਕੁਲ ਬਿਲਕੁਲ।
ਰਿਸ਼ਤੇ ਇੱਦਾਂ ਰਹਿ ਗਏ ਆ ਪੈਸੇ। ਦੇਖੋ, ਜੇ ਆਪਾਂ ਬਾਣੀ ਦੀ ਗੱਲ ਕਰੀਏ, ਬਾਣੀ ਸਾਡਾ ਸਰਵਉੱਚ ਆ, ਜਿੱਥੋਂ ਆਪਾਂ ਸੰਤਾਂ ਮਹਾਤਮਾ ਨੇ ਆਪਾਂ ਨੂੰ ਸਿੱਖਿਆ ਦਿੱਤੀ ਆ, ਤੇ ਉਹਦੇ ਵਿੱਚ ਵੀ ਬਾਣੀ 'ਚ ਵੀ ਕਿਹਾ ਕਿ ਪਾਪਾਂ ਬਾਝੋਂ ਹੋਵੇ ਨਹੀਂ, ਮੋਇਆ ਸੰਗ ਨਾ ਜਾਈ।
ਹੂੰ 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 ਜੀ ਬਿਲਕੁਲ। ਹੂੰ ਹੂੰ
ਆਪਾਂ ਪਹਿਲੀ ਗੱਲ ਤਾਂ ਪਾਪ ਤੋਂ ਬਿਨਾਂ ਇਹ ਇਕੱਠੀ ਨਹੀਂ ਹੁੰਦੀ, ਤੇ ਕਹਿੰਦੇ ਮਰ ਕੇ ਨਾਲ ਨਹੀਂ ਜਾਂਦੀ।
ਹੂੰ ਹੂੰ
ਚਾਹੀਦਾ ਕੀ ਸੀ ਸਾਨੂੰ?
ਰਿਸ਼ਤਿਆਂ ਨੂੰ ਨਿਭਾਈਏ।
ਰਿਸ਼ਤਿਆਂ ਨੂੰ ਨਿਭਾਉਣਾ ਚਾਹੀਦਾ ਸੀ।
ਹੂੰ, ਬਿਲਕੁਲ ਬਿਲਕੁਲ।
ਅਸੀਂ ਦੁੱਖ ਸੁੱਖ 'ਚ ਖੜ੍ਹੇ ਹੁੰਦੇ।
ਹੂੰ
ਪਰਮਾਤਮਾ ਨੇ ਇਨਸਾਨ ਨੂੰ ਬਣਾਇਆ ਹੀ ਇੱਕ ਦੂਜੇ ਦੇ ਕੰਮ ਆਉਣ ਲਈ ਸੀ।
ਹੂੰ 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 ਹੂੰ
ਸਾਡਾ ਕੀ ਹਾਲ ਹੋ ਗਿਆ? ਪੈਸਿਆਂ ਦੀ ਦੌੜ ਲੱਗ ਪਈ, ਆਪਣਾ ਸਟੇਟਸ ਉੱਚਾ ਕਰਨ ਦੇ ਲਈ ਰਿਸ਼ਤਿਆਂ ਨੂੰ ਕਿਤੇ ਦੂਰ ਛੱਡ ਕੇ ਆ ਗਏ।
ਹੂੰ
ਫਿਰ ਇੱਕ ਹੋਰ ਪੂਜਾ ਗੱਲ ਦੇਖੋ, ਤੁਸੀਂ ਸਟੇਟਸ ਵੀ ਤੁਹਾਡਾ ਬਹੁਤ ਵਧੀਆ, ਕੋਠੀ ਵੀ ਹੈ ਤੁਹਾਡੇ ਕੋਲ, ਗੱਡੀ ਵੀ ਹੈ ਤੁਹਾਡੇ ਕੋਲ, ਨਾਂ ਵੀ ਆ ਤੁਹਾਡਾ, ਪਰ ਕਿਤੇ ਨਾ ਕਿਤੇ ਯਾਦ ਰੱਖੋ ਅਲੋਨਲੈਸ ਫੀਲ ਜ਼ਰੂਰ ਹੁੰਦਾ, ਇਕੱਲਾਪਨ ਜ਼ਰੂਰ ਹੁੰਦਾ। ਆਪਾਂ ਸੋਚਦੇ ਹਾਂ ਯਾਰ ਕੁਛ ਨਾ ਕੁਛ ਖੁੱਸ ਗਿਆ ਮੇਰੇ ਕੋਲ।
ਬਿਲਕੁਲ ਸਤਿੰਦਰ, ਇਹ ਗੱਲ ਤੁਸੀਂ ਬਹੁਤ ਵਧੀਆ ਕਹੀ, ਕਿਉਂਕਿ ਮੈਨੂੰ ਲੱਗਦਾ ਅੱਜ ਕੱਲ੍ਹ ਜਿਹਨਾਂ ਕੋਲ ਜ਼ਿਆਦਾ ਪੈਸੇ ਹੈਗਾ, ਡਿਪਰੈਸ਼ਨ ਦੇ ਜ਼ਿਆਦਾ ਕਰ ਪੇਸ਼ੈਂਟ ਵੀ ਉਹੀ, ਡਾਕਟਰ, ਸੁਸਾਈਡ ਵੀ ਸਭ ਤੋਂ ਜ਼ਿਆਦਾ ਉਹੀ ਲੋਕੀ ਕਰਦੇ।
ਦੇਖੋ, ਸਭ ਤੋਂ ਜ਼ਿਆਦਾ ਡਿਪਰੈਸ਼ਨ ਚ ਕੌਣ ਜਾਂਦਾ? ਪੈਸੇ ਵਾਲੇ ਜਾਂਦੇ ਆ। ਕਿਉਂ ਜਾਂਦੇ ਆ?
ਕਿਉਂਕਿ ਉਹਨਾਂ ਕੋਲ ਰਿਸ਼ਤੇ ਹੈ।
ਰਿਸ਼ਤੇ ਹੈ ਨਹੀਂ ਕਿ ਕਿਸੇ ਨਾਲ ਗੱਲ ਨਹੀਂ ਹੁੰਦੀ।
ਕੋਈ ਸਾਥ ਦੇਣ
ਡਿਪਰੈਸ਼ਨ 'ਚ ਦੇਖੋ ਕੌਣ ਜਾਂਦਾ ਡਿਪਰੈਸ਼ਨ 'ਚ। ਡਿਪਰੈਸ਼ਨ 'ਚ ਆਪਾਂ ਉਦੋਂ ਜਾਂਦੇ ਜਦੋਂ ਆਪਾਂ ਆਪਣੇ ਦਿਲ ਦੀ ਗੱਲ ਆਪਾਂ ਆਪਣਿਆਂ ਨੂੰ ਨਹੀਂ ਦੱਸਦੇ। ਮੈਂ ਅੱਗੇ ਪਿਛਲੀ ਵਾਰ ਵੀ ਕਿਹਾ ਸੀ ਕਿ ਪੰਜ ਦੋਸਤ ਹੋਣੇ ਚਾਹੀਦੇ ਆ ਜਿਹੜੇ ਆਪਾਂ ਦੁੱਖ ਸੁੱਖ ਫੋਲੀਏ। ਮੈਂ ਕਿ ਇਹ ਵੀ ਗੱਲ ਕਹਿੰਦਾ ਹੁੰਦਾ ਸੀ ਨਾ, ਅਕਸਰ ਆਪਾਂ ਗੱਲ ਕਹੀਦੀ ਆ ਕਿ ਜੇ ਤੁਸੀਂ ਕਿਸੇ ਕੋਲ ਦਿਲ ਨਾ ਖੋਲਿਆ ਹਨਾ, ਤੇ ਅਖੀਰ 'ਚ ਡਾਕਟਰਾਂ ਨੇ ਤੁਹਾਡਾ ਦਿਲ ਖੋਲ ਦੇਣਾ।
ਡਿਪਰੈਸ਼ਨ
ਤਾਂ ਫਿਰ ਚਾਹੀਦਾ ਤੇ ਇਹ ਸੀ ਸਾਨੂੰ, ਅੱਜ ਡਿਪਰੈਸ਼ਨ ਦੀ ਸਭ ਤੋਂ ਵੱਡੀ ਪ੍ਰੋਬਲਮ ਮੈਂ ਸਮਝਦਾ ਇੰਡੀਆ 'ਚ ਨੰਬਰ ਇੱਕ ਤੇ ਆ ਗਿਆ। ਇਹਦਾ ਕਾਰਨ ਵੀ ਪੈਸਾ।
ਪੈਸਾ।
ਕਿਸੇ ਕੋਲ ਇੰਨਾ ਪੈਸਾ ਆ, ਉਹਨੂੰ ਪਤਾ ਹੀ ਨਹੀਂ ਲੱਗਦਾ ਕਿਤੇ ਇਹਦੀ ਰੇਡ ਨਾ ਪੈ ਜਾਵੇ, ਇਨਕਮ ਟੈਕਸ ਦੀ ਰੇਡ ਨਾ ਪੈ ਜਾਵੇ। ਤੇ ਉਹ ਤੋਂ ਬਾਅਦ ਅਸੀਂ ਪੈਸੇ ਕਰਕੇ ਰਿਸ਼ਤਿਆਂ ਨੂੰ ਛੱਡ ਕੇ ਆਪਣਿਆਂ ਤੋਂ ਦੂਰ ਹੋ ਗਏ, ਜਿਹਦੇ ਕਰਕੇ ਅਸੀਂ ਦੁਖੀ ਹੋ ਗਏ।
ਪਰ ਸਤਿੰਦਰ, ਕਿਤੇ ਨਾ ਕਿਤੇ ਨਾ, ਜਿੱਥੇ ਤੱਕ ਮੇਰਾ ਐਕਸਪੀਰੀਅੰਸ ਬੋਲਦਾ, ਮੈਂ ਖੁਦ ਦੇਖਿਆ ਹੈ ਕਿ ਜਿਤਨੇ, ਜਿੱਦਾਂ ਆਪਾਂ ਕਹਿ ਦਿੰਦੇ ਜਿਨ੍ਹਾਂ ਕੋਲ ਪੈਸਾ ਜ਼ਿਆਦਾ ਹੈ, ਉਹਨਾਂ ਤੋਂ ਜ਼ਿਆਦਾ ਸੁਖੀ ਜਿਹੜੇ ਅੱਜ ਕੱਲ੍ਹ ਸੜਕਾਂ ਤੇ ਝੁੱਗੀਆਂ 'ਚ ਲੋਕੀ ਰਹਿੰਦੇ ਨੇ। ਉਹਨਾਂ ਨੂੰ ਕਦੀ ਤੁਸੀਂ ਜਾ ਕੇ ਮਿਲਿਓ, ਕਦੇ ਦੇਖਿਓ, ਉਹ ਹਮੇਸ਼ਾ ਖੁਸ਼ ਰਹਿੰਦੇ ਨੇ। ਉਹਨਾਂ ਦੇ ਫੇਸ ਤੇ, ਚਾਹੇ ਬੇਸ਼ੱਕ ਉਹ ਗਰੀਬੀ 'ਚ ਆਪਣਾ ਟਾਈਮ ਕੱਢ ਰਹੇ ਹੋਣ, ਪਰ ਉਹਨਾਂ ਦੇ ਫੇਸ ਤੇ ਜੋ ਇੱਕ ਸਮਾਈਲ, ਉਹ ਮਤਲਬ ਨਮਕ ਨਾਲ ਰੋਟੀ ਖਾ ਕੇ ਵੀ ਬਹੁਤ ਖੁਸ਼ ਰਹਿੰਦੇ ਨੇ।
ਆਪਾਂ ਬੜੀ ਕਵਰੇਜ ਕੀਤੀ ਆ ਝੁ- ਝੁੱਗੀਆਂ ਝੌਂਪੜੀਆਂ ਜਾ ਕੇ।
ਜੀ। ਹਾਂ, ਬਿਲਕੁਲ, ਬਿਲਕੁਲ।
ਆਪਾਂ ਕਈ ਦੇਖਿਆ ਕਿਸੇ ਨੂੰ ਕਰੋਨਾ ਹੋਇਆ, ਕਿਸੇ ਨੂੰ ਕੈਂਸਰ ਹੋਈ, ਕਿਸੇ ਨੂੰ ਟੀਬੀ ਹੋਈ, ਕਿਸੇ ਨੂੰ ਸ਼ੂਗਰ ਹੋਈ ਆ?
ਬਿਲਕੁਲ ਬਿਲਕੁਲ। ਹਾਂ, ਬਿਲਕੁਲ।
ਅਮੀਰਾਂ ਕੋਲ ਜਾ ਕੇ ਦੇਖ ਲਈਏ, ਜਿਹੜੇ ਦੇ ਵੱਡੀਆਂ ਵੱਡੀਆਂ ਕੋਠੀਆਂ ਨੂੰ ਪੁੱਛ ਲਓ ਕੀ ਹਾਲ ਆ ਤੇਰਾ, ਕਹਿੰਦਾ ਹਾਲ ਕਾਹਦਾ ਭਰਾਵਾ, ਬਾਈਪਾਸ ਸਰਜਰੀ ਹੋਈ ਆ।
Heart problem.
ਕੋਈ ਕਹਿੰਦਾ ਸਟੰਟ ਪਿਆ ਹੈ, ਕੋਈ ਕਹਿੰਦਾ ਸ਼ੂਗਰ ਇੰਨੀ ਮੇਰੀ ਵੱਧ ਗਈ ਆ, ਕੋਈ ਕਹਿੰਦਾ ਮੈਨੂੰ ਕੁਛ ਆ, ਕੋਈ ਕੁਛ ਆ। ਇਹ ਪੈਸਾ। ਇੱਕ ਗੱਲ ਹੋਰ ਦੱਸਾਂ, ਜਿਹੜੇ ਨਾ ਪੈਸੇ ਵਾਲੇ ਹੁੰਦੇ, ਅਮੀਰ ਜਿਹੜੇ ਕਹਿੰਦੇ ਆ, ਉਹ ਕਹਿੰਦੇ ਹੁੰਦੇ ਨਾ ਅਮੀਰ ਵਾਲਿਆਂ ਦੇ ਦਿਲ ਬਹੁਤ ਛੋਟੇ ਹੁੰਦੇ ਆ ਤੇ ਗਰੀਬ ਦਾ ਦਿਲ ਬਹੁਤ ਵੱਡਾ ਹੁੰਦਾ।
ਜੀ, ਬਿਲਕੁਲ, ਇਹ ਗੱਲ
ਤੇ ਗਰੀਬ ਦਾ ਦਿਲ ਵੱਡਾ ਹੁੰਦਾ, ਇਹ ਕੁਦਰਤ ਦਾ ਕਾਨੂੰਨ ਆ ਇਹ ਇਹ ਜਿਹੜਾ ਕਾਨੂੰਨ।
ਜੇ ਰੱਬ ਨੇ ਉਹਨਾਂ ਨੂੰ ਕੁਝ ਨਹੀਂ ਦਿੱਤਾ ਤਾਂ ਘੱਟ ਤੋਂ ਘੱਟ ਦਿਲ ਬਹੁਤ ਵੱਡਾ ਦਿੱਤਾ ਹੋਇਆ।
ਦਿਲ ਬਹੁਤ ਵੱਡਾ ਦਿਲ ਬਹੁਤ ਵੱਡਾ ਦਿੱਤਾ।
ਹਾਂ, ਬਿਲਕੁਲ।
ਚਾਹੀਦਾ ਤੇ ਇਹ ਸੀ ਸਾਨੂੰ ਕਿ ਜੇ ਮੈਂ ਆਪਣੇ ਰਿਸ਼ਤਿਆਂ 'ਚ ਅਮੀਰ ਹੋ ਗਿਆ ਤੇ ਮੇਰਾ ਫਰਜ਼ ਤਾਂ ਇਹ ਬਣਦਾ ਸੀ ਜਿਹੜੇ ਮੇਰੇ ਨਾਲ ਦੇ ਸੀ, ਜਿਹੜੇ ਮੇਰੇ ਦੁੱਖ ਸੁੱਖ 'ਚ ਮੇਰੇ ਨਾਲ ਸੀ, ਉਹਨਾਂ ਦੀ ਮੈਂ ਬਾਹ ਫੜਦਾ, ਬਾਹ ਫੜ ਕੇ ਆਪਣੇ ਬਰਾਬਰ ਲੈ ਕੇ ਜਾਂਦਾ। ਹੋਣਾ ਤਾਂ ਇਹ ਚਾਹੀਦਾ ਸੀ ਕਿ ਮੈਂ ਵੀ ਜੇ ਮੈਂ ਮਿਹਨਤ ਕਰਕੇ, ਮੈਂ ਮਿਹਨਤ ਕਹਿੰਦਾ ਮੈਂ ਮੈਂ ਨਹੀਂ ਕਹਿੰਦਾ ਜਿੱਦਾਂ ਮਰਜ਼ੀ ਪੈਸਾ ਕਮਾਇਆ, ਜੇ ਮੈਂ ਅਮੀਰ ਹੋ ਗਿਆ ਤੇ ਚਾਹੀਦਾ ਸੀ ਮੈਨੂੰ ਸੱਜੇ ਖੱਬੇ ਮੇਰੇ ਰਿਸ਼ਤੇ, ਮੇਰੇ ਯਾਰ ਦੋਸਤਾਂ ਨੂੰ, ਉਹਨਾਂ ਨੂੰ ਮੈਂ ਆਪਣੇ ਬਰਾਬਰ ਕਰਨਾ।
ਬਿਲਕੁਲ।
ਇਦਾਂ ਨਹੀਂ ਹੁੰਦੀ। ਅਸੀਂ ਸੋਚਦੇ ਮੈਂ ਹੋ ਗਿਆ ਭਰਾਵਾ, ਤੂੰ ਹੁਣ ਪਿੱਛੇ ਬੈਠ ਥੱਲੇ, ਮੈਨੂੰ ਹੁਣ ਮਜ਼ਾ ਆ ਰਿਹਾ ਆ ਤੈਨੂੰ ਗਰੀਬ ਦੇਖਣ ਦਾ। ਲੜਾਈ ਆਪਣਿਆਂ ਨਾਲ ਹੋ ਗਈ।
ਹੂੰ ਬਿਲਕੁਲ।
ਹੋਣੀ ਕਿਹਨਾਂ ਚਾਹੀਦੀ ਸੀ? ਮਨ ਦੇ ਨਾਲ। ਮਨ ਤੋਂ ਅਸੀਂ ਹਾਰ ਗਏ। ਜੋ ਸਾਨੂੰ ਮਨ ਨੇ ਕਿਹਾ ਉਹ ਅਸੀਂ ਕੀਤਾ, ਰਿਸ਼ਤੇ ਸਾਡੇ ਕੋਲ ਦੂਰ ਚਲੇ ਗਏ, ਪੈਸਾ ਹੀ ਪੈਸਾ। ਇੱਕ ਨਾ ਕਿ ਪੈਸਾ, ਪੈਸੇ ਤੋਂ ਬਿਨਾਂ ਤੁਹਾਡਾ ਇੱਕ ਕਦਮ ਨਹੀਂ ਤੁਸੀਂ ਚੱਲ ਸਕਦੇ।
ਤੂੰ ਪਹਿਲਾਂ ਵੀ ਗੱਲ ਕੀਤੀ ਰੋਟੀ, ਕੱਪੜਾ ਔਰ ਮਕਾਨ, ਇਹ ਤਾਂ ਜ਼ਰੂਰਤ ਆ।
ਮਕਾਨ ਜੀ। ਹੂੰ
ਪਰ ਯਾਦ ਰੱਖਿਓ ਇੱਕ ਗੱਲ ਆ, ਪਰਮਾਤਮਾ ਨੇ ਇਨਸਾਨ ਨੂੰ ਬਣਾਇਆ ਸੀ ਇੱਕ ਦੂਜੇ ਦੇ ਕੰਮ ਆਉਣ ਤੇ। ਜਿੱਦਣ ਅਸੀਂ ਇੱਕ ਦੂਜੇ ਦੇ ਕੰਮ ਆਉਣ ਲੱਗ ਪਏ, ਉਹਨੇ ਜ਼ੀਰੋਆਂ ਲਾਉਣਾ, ਥੱਕਣਾ ਨਹੀਂ, ਆਪਾਂ ਥੱਕ ਜਾਣਾ।
ਹੂੰ ਹੂੰ ਬਿਲਕੁਲ।
ਉਹਨੇ ਇੱਕ ਦੇ ਨਾਲ ਜ਼ੀਰੋ ਲਾ ਦੇਣੀਆਂ। ਸ਼ਰਤ ਇਹ ਆ ਕਿ ਤੁਹਾਡੀ ਜਿਹੜੀ ਕਮਾਈ ਆ ਹਨਾ, ਉਹ ਸੱਚ ਦੀ ਹੋਵੇ, ਉਹ ਹੱਕ ਦੀ ਹੋਵੇ ਕਮਾਈ ਜਿਹੜੀ ਆ।
ਹੂੰ ਬਿਲਕੁਲ ਬਿਲਕੁਲ।
ਬਿਲਕੁਲ।
ਸਤਿੰਦਰ, ਕਿਤੇ ਨਾ ਕਿਤੇ ਇੱਕ ਚੀਜ਼ ਅੱਜ ਕੱਲ੍ਹ ਸਾਫ਼ ਦੇਖਣ ਨੂੰ ਮਿਲਦੀ, ਲੋਕੀ ਇੰਨੇ ਬਿਜ਼ੀ ਹੋ ਗਏ ਨੇ ਪੈਸਾ ਕਮਾਉਣ ਦੇ ਵਿੱਚ, ਉਹਨਾਂ 'ਚ ਈਗੋ ਜ਼ਿਆਦਾ ਆ ਗਈ। ਉਹਨਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਜਦੋਂ ਲਾਸਟ ਟਾਈਮ ਬੰਦੇ ਦਾ ਆਉਂਦਾ, ਉਦੋਂ ਵੀ ਚਾਰ ਬੰਦਿਆਂ ਦੀ ਲੋੜ ਹੁੰਦੀ ਹੈ ਉਹਨੂੰ ਸ਼ਮਸ਼ਾਨ ਘਾਟ ਤੱਕ ਲੈ ਕੇ ਜਾਣ ਲਈ। ਇਹ ਇਹ ਪਤਾ ਹੁੰਦੇ ਹੋਏ ਵੀ ਲੋਕੀ ਪਤਾ ਨਹੀਂ ਕਿ ਇਸ ਚੀਜ਼ ਦਾ ਈਗੋ, ਪਤਾ ਨਹੀਂ ਕਿਉਂ ਰੱਬ ਨੂੰ ਭੁੱਲੇ ਬੈਠੇ ਹੋਏ ਨੇ। ਤਾਂ ਕਿਵੇਂ ਇਹ ਚੀਜ਼ ਆਪਾਂ ਕਿਵੇਂ ਆਪਣੇ ਚੈਨਲ ਦੇ ਥਰੂ ਲੋਕਾਂ ਨੂੰ ਇੱਕ ਮੈਸੇਜ ਦੇ ਸਕਦੇ ਨੇ?
ਇਹ ਦੇਖੋ, ਇਹ ਜ਼ਿੰਦਗੀ ਦਾ ਇੱਕ ਟਰਨਿੰਗ ਪੁਆਇੰਟ ਜਿਹੜਾ ਹੁੰਦਾ ਹਨਾ, ਕਿ ਇਹ ਸੋਝੀ ਕਿੱਦਾਂ ਆਉਂਦੀ ਹੈ? ਜੇ ਉਹ ਚਾਹਵੇ ਤਾਂ, ਮਾਲਕ ਚਾਹਵੇ ਤਾਂ ਇਹ ਸੋਝੀ ਆਉਂਦੀ ਸਾਨੂੰ। ਜਿਹਨੂੰ ਸੋਝੀ ਆ ਗਈ ਉਹਨੂੰ ਮੁਬਾਰਕ ਆ। ਜਿਹਨੂੰ ਪਤਾ ਲੱਗ ਗਿਆ ਹਨਾ ਜ਼ਿੰਦਗੀ ਕੀ ਆ, ਉਹਨੂੰ ਮੁਬਾਰਕ ਆ।
ਹੂੰ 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 ਹੂੰ
ਜਿਹਨੂੰ ਪਤਾ ਲੱਗ ਗਿਆ ਹਨਾ ਦੁੱਖ ਕੀ ਆ, ਸੁੱਖ ਕੀ ਆ ਲੋਕਾਂ ਦਾ, ਉਹਨੂੰ ਮੁਬਾਰਕ ਆ। ਜਿਹਨੂੰ ਪਤਾ ਲੱਗ ਗਿਆ ਹਨਾ ਕਿ ਮੈਂ ਕਿੱਦਾਂ ਕਿਸੇ ਦੇ ਕਿਸੇ ਦੇ ਦੁੱਖ ਆਏ, ਹੰਝੂ ਮੇਰੇ ਆਏ, ਉਹ ਹੰਝੂਆਂ ਦੀ ਉਹਨੂੰ ਮੁਬਾਰਕ ਆ। ਜੇ ਕਿਸੇ ਨਾਲ ਦੁੱਖ 'ਚ ਖੜਾ ਹਨਾ, ਉਹਨੂੰ ਦੁੱਖ ਖੜੇ ਹੋਣ ਵਾਲੇ ਨੂੰ ਮੁਬਾਰਕ ਆ। ਪਰ ਇਹ ਸੋਝੀ ਉਦੋਂ ਆਉਂਦੀ ਜਦੋਂ ਉਹਦੀ ਕਿਰਪਾ ਹੁੰਦੀ ਹੈ।
ਹੂੰ
ਫਿਰ ਤੂੰ ਗੱਲ ਕੀਤੀ ਕਿ ਅਖੀਰਲੇ ਟਾਈਮ, ਅਖੀਰਲਾ ਟਾਈਮ ਤਾਂ ਕਿਸੇ ਨੂੰ ਯਾਦ ਹੀ ਨਹੀਂ ਆ। ਆਪਾਂ ਇੱਦਾਂ ਕਹਿੰਦੇ ਆ ਵੀ ਮਰਨਾ ਦੇਖੋ ਸਾਰਿਆਂ ਨੇ ਇੱਕ ਦਿਨ, ਜਿਹਨੂੰ ਮਰਜ਼ੀ ਪੁੱਛ ਲਓ ਤੁਸੀਂ, ਜਿਹਨੂੰ ਮਰਜ਼ੀ ਪੁੱਛ ਲਓ ਤੁਸੀਂ, ਹਾਂ ਜਿਹਨੂੰ ਮਰਜ਼ੀ ਪੁੱਛੋ ਤੁਸੀਂ, ਸਾਰਿਆਂ ਨੂੰ ਪਤਾ, ਤੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ, ਲੋਕਾਂ ਨੂੰ ਨਹੀਂ ਪਤਾ ਯਾਰ ਅਖੀਰਲੇ ਦਿਨ ਮਰਨਾ।
ਹੂੰ ਹੂੰ ਪਰ ਐਕਸੈਪਟ ਨਹੀਂ ਲੋਕੀ ਕਰ ਪਾਉਂਦੇ ਇਸ ਚੀਜ਼ ਨੂੰ ਕਿ ਇਹ ਲਾਸਟ ਹੈ। ਹਾਂ। ਹੂੰ ਬਿਲਕੁਲ ਬਿਲਕੁਲ।
ਉਹ ਭਾਈ ਜੇ ਮਰਨਾ ਆ ਆਪਾਂ ਤਾਂ ਫਿਰ ਆਪਾਂ ਕੋ ਤਾਂ ਦੇਖੋ, ਆਪਾਂ ਉਹ ਪੰਜਾਬ ਦੀ ਉਹ ਧਰਤੀ ਤੇ ਆ ਜਿੱਥੇ ਗੁਰੂ ਸਾਹਿਬਾਨਾਂ ਨੇ ਸੱਚਾ ਸੁੱਚਾ ਉਪਦੇਸ਼ ਦਿੱਤਾ, ਜਿਹਦੇ ਵਿੱਚ ਕਿਹਾ ਸਾਨੂੰ ਹੱਕ ਦੀ ਕਮਾਈ ਕਰੋ, ਕਿਰਤ ਕਰੋ, ਵੰਡ ਛਕ ਕੇ ਖਾਓ, ਹਨਾ, ਨਾਮ ਜਪੋ।
ਹੂੰ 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 ਬਿਲਕੁਲ ਬਿਲਕੁਲ। ਹੂੰ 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 ਹੂੰ
ਐਡਾ ਵੱਡੀ ਸਾਡੀ ਸ਼ਕਤੀ ਮਾਲਕ ਨੇ ਦਿੱਤੀ ਸਾਨੂੰ, ਐਡਾ ਵੱਡਾ ਸੱਚਾ ਸੁੱਚਾ ਉਪਦੇਸ਼ ਦਿੱਤਾ।
ਹੂੰ
ਜੇ ਉਪਦੇਸ਼ ਦਿੱਤਾ ਤੇ ਜੇ ਅੱਜ ਉਪਦੇਸ਼ ਤੋਂ ਦੂਰ ਚਲੇ ਗਏ, ਇਹ ਕਸੂਰ ਸਾਡਾ ਆ, ਉਹਨੇ ਸਾਨੂੰ ਕਮੀ ਨਹੀਂ ਛੱਡੀ, ਕਸੂਰ ਸਾਡਾ ਆ।
ਹੂੰ ਉਹ ਨਹੀਂ, ਹਾਂ, ਜੀ ਜ਼ਿਆਦਾ ਅਹਿਮੀਅਤ ਦਿੰਦੇ ਪਏ।
ਜੇ ਪੈਸੇ ਨੂੰ ਅਸੀਂ ਇੰਪੋਰਟੈਂਸ ਦੇ ਕੇ, ਅਹਿਮੀਅਤ ਦੇ ਕੇ ਭੁੱਲ ਰਹੇ, ਇਹ ਕਸੂਰ ਸਾਡਾ ਆ।
ਹੂੰ ਹੂੰ ਹੂੰ
ਯਾਦ ਰੱਖਿਓ, ਪੈਸੇ ਨੇ ਕੰਮ ਨਹੀਂ ਆਉਣਾ ਜਿੱਦਣ ਤੁਸੀਂ ਇਕੱਲੇ ਰਹਿ ਗਏ। ਇਕੱਲੇ ਆਪਾਂ ਹੁਣ ਵੀ ਆ, ਦੱਸਦੇ ਨਹੀਂ ਆਪਾਂ ਇੱਕ ਦੂਜੇ ਨੂੰ।
ਹੂੰ ਬਿਲਕੁਲ ਬਿਲਕੁਲ।
ਆਪਾਂ ਨੂੰ ਕੋਈ ਪੁੱਛ ਲਵੇ ਹਨਾ ਕੀ ਹਾਲ ਆ ਤੇਰਾ, ਹਾਂ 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 ਹਾਂ
ਕਿਸੇ ਨੂੰ ਵੀ ਤੁਸੀਂ ਹਾਂ ਪੁੱਛ ਕੇ ਦੇਖਿਓ, ਕੋਈ ਵੀ ਇੱਦਾਂ ਦਾ ਇਨਸਾਨ ਨਹੀਂ ਹੋਊਗਾ ਜੋ ਇਹ ਕਹੂਗਾ ਨਹੀਂ ਮੇਰੀ ਲਾਈਫ 'ਚ ਇਹ ਦੁੱਖ ਨੇ, ਮੈਂ ਇੰਨਾ ਦੁਖੀ ਆ, ਮੇਰੇ ਨਾਲ ਪਿੱਛੇ, ਯਾਨੀ ਕਿ ਹਰੇਕ ਇਨਸਾਨ ਦੀ ਕੋਈ ਨਾ ਕੋਈ ਹਿਸਟਰੀ ਜ਼ਰੂਰ ਹੈ। ਇੱਕ ਵਾਰ ਬਸ ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖੋ ਕਿ ਕੀ ਹਾਲ ਨੇ।
ਜ਼ਰੂਰ ਹੁੰਦੇ। ਉਹ ਉਹ ਦੇਖਿਆ ਨੀ ਜਿੱਦਾਂ ਫਰੇਮ ਲੱਗਾ ਹੋਵੇ, ਫੋਟੋ ਬਹੁਤ ਸੋਹਣੀ ਹੁੰਦੀ ਆ, ਉਹਦੇ ਪਿੱਛੇ ਦੇਖੋ ਗੱਤਾ ਹੁੰਦਾ, ਉਹ ਵੀ ਗੱਤਾ ਕਈ ਵਾਰੀ ਹੈ ਨਾ ਸਲਾਬ ਆ ਕੇ ਗਲਿਆ ਹੁੰਦਾ।
ਹੂੰ ਹੂੰ ਹਾਂ।
ਆਪਾਂ ਫੋਟੋ ਦੇਖਦੇ ਹਾਂ, ਪਿੱਛੇ ਨਹੀਂ ਦੇਖਦੇ।
ਹੂੰ ਕਿੰਨੀ ਸੋਹਣੀ ਫੋਟੋ ਹੈ, ਹਾਂ ਬਿਲਕੁਲ।
ਇਹਦਾ ਹੱਲ ਇੱਕੋ ਹੀ ਆ ਜ਼ਿੰਦਗੀ ਦੇ ਵਿੱਚ, ਕਿ ਆਪਾਂ ਉਸ ਦੇ ਸੱਚੇ ਸੁੱਚੇ ਉਪਦੇਸ਼ ਤੇ ਚੱਲ ਕੇ ਰਿਸ਼ਤਿਆਂ ਦੀ ਆਪਾਂ ਕਦਰ ਕਰੀਏ।
ਹੂੰ ਹੂੰ
ਪੈਸਾ, ਮੈਂ ਅਸੀਂ ਇਹ ਨਹੀਂ ਕਹਿੰਦੇ ਕਿ ਪੈਸਾ ਨਹੀਂ ਹੋਣਾ ਚਾਹੀਦਾ।
ਪੈਸਾ ਆਪਣੀ ਜਗ੍ਹਾ ਜ਼ਰੂਰੀ ਹੈ, ਬਟ ਰਿਸ਼ਤਿਆਂ ਨੂੰ ਵੀ ਨਾਲ ਲੈ ਕੇ ਚੱਲੋ।
ਪਰ- ਚੱਲੋ, ਹਾਂ।
ਮੈਨੂੰ ਲੱਗਦਾ ਕਿ ਪੈਸੇ ਦੇ ਨਾਲ ਨਾਲ, ਕਿਉਂਕਿ ਪੈਸੇ ਬਗੈਰ ਦੇਖੋ ਸਾਡਾ ਢਿੱਡ ਨਹੀਂ ਭਰ ਸਕਦਾ, ਅਸੀਂ ਆਪਣੇ ਪਰਿਵਾਰ ਨੂੰ ਨਹੀਂ ਪਾਲ ਸਕਦੇ। ਕਿਤੇ ਨਾ ਕਿਤੇ ਲਾਈਫ ਦੇ ਵਿੱਚ ਪੈਸਾ ਵੀ ਜ਼ਰੂਰੀ ਆ, ਬਟ ਰਿਸ਼ਤਿਆਂ ਦੀ ਵੀ ਤੁਸੀਂ ਕਦਰ ਕਰੋ। ਜੇ ਰਿਸ਼ਤੇ ਤੁਹਾਨੂੰ ਮਾਲਿਕ ਨੇ ਦਿੱਤੇ ਹੋਏ ਨੇ, ਉਹਨੂੰ ਬਹੁਤ ਵਧੀਆ ਤਰੀਕੇ ਤੋਂ ਨਿਭਾਉਣ ਦੀ ਕੋਸ਼ਿਸ਼ ਕਰੋ। ਕੀ ਲੱਗਦਾ ਸਤਿੰਦਰ?
ਸਹੀ ਗੱਲ ਕੀਤੀ ਪੂਜਾ। ਨਿਭਾ ਕਿੱਦਾਂ ਹੋਣੇ ਆ? ਜਦੋਂ ਸੋਝੀ ਆ ਗਈ।
ਹਾਂ ਬਿਲਕੁਲ।
ਜਦੋਂ ਮੈਂ ਪਹਿਲਾਂ ਵੀ ਕਿਹਾ, ਜਦੋਂ ਪਤਾ ਲੱਗ ਗਿਆ ਸਾਨੂੰ ਕਿ ਮੇਰਾ ਆਹ ਰਿਸ਼ਤੇਦਾਰ ਗਰੀਬ ਆ, ਇਹਨੂੰ ਮੈਂ ਆਪਣੇ, ਜੇ ਮੈਂ ਚਾਹਿਆ ਤਾਂ, ਜੇ ਫਾਰਮੈਲਿਟੀ ਕਰ ਲਈ ਹੈ ਨਾ, ਫਾਰਮੈਲਿਟੀ ਕਰਨੀ ਬੜੀ ਸੌਖੀ ਆ। ਫਾਰਮੈਲਿਟੀ ਅੱਜ ਕੱਲ੍ਹ ਸਭ ਕਰਦੇ ਆ ਕਿ ਤੂੰ ਫਿਕਰ ਨਾ ਕਰ, ਮੈਨੂੰ ਤੇਰਾ ਫਿਕਰ ਬੜਾ ਆ, ਮੈਨੂੰ ਆਪਣੇ ਆਪਣੇ ਜਿਹੜੇ ਕਹਿੰਦੇ ਆ, ਮੈਂ ਵੀ ਚਾਹੁੰਦਾ ਆ ਤੂੰ ਮੇਰੇ ਬਰਾਬਰ ਆ ਜਾਵੇਂ। ਪਰ ਜਦੋਂ ਉਹ ਤੋਂ ਬਾਅਦ ਉਹਦੀ ਪਿੱਠ ਤੇ ਪਤਾ ਹੀ ਕਹਿੰਦੇ ਆ, ਇਹਦਾ ਹਾਲ ਹੀ ਇੱਦਾਂ ਰਹਿਣਾ, ਇਹਨੇ ਕੀਤਾ ਕੀ ਆ, ਮੈਂ ਇੰਨੀ ਮਿਹਨਤ ਨਾਲ ਪੈਸਾ ਕਮਾਇਆ।
ਬਿਲਕੁਲ।
ਪਤਾ ਉਦੋਂ ਲੱਗਦਾ ਜਦੋਂ ਦੁੱਖ 'ਚ ਤੁਹਾਡੇ ਆਪਣੇ ਖੜੇ ਹੁੰਦੇ ਆ, ਫਿਰ ਆਪਾਂ ਨੂੰ ਅਹਿਸਾਸ ਹੁੰਦਾ ਕਿ ਪੈਸਾ ਸਭ ਕੁਝ ਨਹੀਂ ਸੀ, ਮੇਰੇ ਰਿਸ਼ਤੇ, ਮੇਰੇ ਦੋਸਤ, ਮੇਰੇ ਭੈਣ, ਮੇਰੇ ਭਰਾ ਸਾਰੇ ਜਿਹੜੇ ਸੀ ਉਹ ਜ਼ਰੂਰੀ ਸੀ। ਅੱਜ ਉਹ ਚੀਜ਼ਾਂ ਨੂੰ ਅਸੀਂ ਭੁੱਲ ਗਏ ਆ। ਉਹਦੇ ਭੁੱਲ ਦੇ ਬਾਅਦ ਅਸੀਂ ਇੰਨਾ ਦੂਰ ਚਲੇ ਗਏ ਆ ਕਿ ਪੈਸਾ ਹੀ ਪੈਸਾ ਸਾਨੂੰ ਦਿਖਾਈ ਦਿੰਦਾ। ਹੋਣਾ ਤਾਂ ਇਹ ਚਾਹੀਦਾ ਸੀ, ਪਿਆਰ ਹੋਣਾ ਚਾਹੀਦਾ ਸੀ, ਪਰ ਉਹ ਨਹੀਂ ਹੈ।
ਬਿਲਕੁਲ ਸਤਿੰਦਰ, ਸਭ ਤੋਂ ਜ਼ਿਆਦਾ ਇਹ ਜਿਹੜੀ ਤੁਸੀਂ ਗੱਲ ਕੀਤੀ ਪੈਸੇ ਤੇ ਰਿਸ਼ਤੇ, ਰਿਸ਼ਤਿਆਂ ਦੀ ਜੋ ਅਹਿਮੀਅਤ ਹੈ ਸਭ ਤੋਂ ਜ਼ਿਆਦਾ ਉਦੋਂ ਪਤਾ ਲੱਗਦੀ ਜਦੋਂ ਬੰਦਾ ਆਈਸੀਯੂ ਦੇ ਵਿੱਚ ਪਿਆ ਹੁੰਦਾ। ਜਦੋਂ ਪੈਸੇ ਵੀ ਕੰਮ ਨਹੀਂ ਆਉਂਦੇ, ਉਦੋਂ ਸਾਨੂੰ ਇਹ ਚੀਜ਼ ਬਹੁਤ ਜ਼ਿਆਦਾ ਫੀਲ ਹੁੰਦੀ ਕਿ ਸ਼ਾਇਦ ਅਸੀਂ ਰਿਸ਼ਤਿਆਂ ਨੂੰ ਜੋੜਿਆ ਹੁੰਦਾ, ਰਿਸ਼ਤਿਆਂ ਨੂੰ ਬਚਾਇਆ ਹੁੰਦਾ, ਤਾਂ ਅੱਜ ਕੋਈ ਨਾ ਕੋਈ ਸਾਡਾ ਪਰਿਵਾਰ ਦਾ ਸ਼ਖਸ ਜਾਂ ਕੋਈ ਵੀ ਸਾਡਾ ਦੋਸਤ, ਕੋਈ ਵੀ ਸਾਡਾ ਆਪਣਾ ਸਾਡੇ
ਬਹੁਤ ਵਧੀਆ ਗੱਲ ਕੀਤੀ, ਆਈਸੀਯੂ ਦੀ ਬਹੁਤ ਵਧੀਆ ਗੱਲ ਕੀਤੀ ਆ। ਇਹ ਸਮਝਣਾ ਚਾਹੀਦਾ। ਦੇਖੋ, ਜੇ ਆਪਾਂ ਕਹਿ ਦਈਏ ਯਾਰ ਇਹ ਬੜੀ ਮਾੜੀ ਗੱਲ ਕਰਦਾ, ਸਾਨੂੰ ਪਤਾ ਕੱਲ ਨੂੰ ਕੀ ਹੋ ਜਾਣਾ, ਸਾਨੂੰ ਘੜੀ ਦਾ ਨਹੀਂ ਪਤਾ ਕੀ ਹੋ ਜਾਣਾ। ਜਦੋਂ ਸਾਰੀ ਉਮਰ ਕਰਮ ਹੀ ਇਦਾਂ ਦੇ ਕੀਤੇ, ਜਦੋਂ ਆਈਸੀਯੂ 'ਚ ਬੈਠੇ, ਉੱਥੇ ਟਿਕ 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 ਆਵਾਜ਼ ਆ ਰਹੀ ਹੈ ਨਾ, ਉੱਥੇ ਸਿਰਫ ਸਾਡੀ ਆ, ਸਾਡੀ ਸੋਚ ਆ, ਸਾਡੇ ਕੰਮ ਆ।
ਉੱਥੇ ਬਿਲਕੁਲ
ਕਾ- ਉਦੋਂ ਸਾਡੇ ਜਿਹੜੇ ਜਿਹੜੇ ਬਾਹਰ ਆ ਨਾ, ਉਹ ਖੜੇ ਆ, ਉੱਥੇ ਅੰਦਰ ਨਹੀਂ ਆ ਸਕਦੇ। ਉਦੋਂ ਆਪਾਂ ਸੋਚਦੇ ਯਾਰ ਮੈਂ ਇੱਥੇ ਆਹ ਕੀਤਾ ਸੀ, ਆਹ ਕੀਤਾ ਸੀ। ਇਸ ਲਈ ਹਾਂ ਇਸ ਲਈ ਕਿ ਆਪਾਂ ਰਿਸ਼ਤਿਆਂ ਦੀ ਕਦਰ ਕਰਦੇ ਹੋਏ, ਜੇ ਮਾਲਕ ਨੇ ਆਪਾਂ ਨੂੰ ਪੈਸਾ ਦਿੱਤਾ ਆ, ਉਹਨੂੰ ਸੰਗਤ ਦੇ ਵਿੱਚ ਖਰਚਦੇ ਹੋਏ, ਲੋਕਾਂ ਦੀ ਹੈਲਪ ਲਈ ਖਰਚੀਏ, ਲੋਕਾਂ ਦੇ ਨਾਲ ਖੜੇ ਹੋ ਕੇ, ਲੋਕਾਂ ਨਾਲ ਪਿਆਰ ਕਰਦੇ ਹੋਈਏ, ਆਪਣੀ ਜ਼ਿੰਦਗੀ ਨੂੰ ਬਹੁਤ ਖੂਬਸੂਰਤ ਬਣਾਈਏ।
ਪੂਰਾ ਫਲੈਸ਼ਬੈਕ ਚੱਲਦਾ ਸਾਡੇ mind ਦੇ ਵਿੱਚ। ਜੀ ਬਿਲਕੁਲ, ਅੱਜ ਛੋਟੀ ਜਿਹੀ ਸਾਡੀ ਕੋਸ਼ਿਸ਼ ਸੀਗੀ ਸਾਡੇ ਦਰਸ਼ਕਾਂ ਨੂੰ, ਆਪਣੇ ਸਤਿੰਦਰ ਨੇ ਆਪਣੇ ਵਿਚਾਰ ਸਾਂਝੇ ਕੀਤੇ, ਤਾਂ ਸਾਡੇ ਲਈ ਇੱਕ ਬਹੁਤ ਛੋਟੀ ਜਿਹੀ ਕੋਸ਼ਿਸ਼ ਸੀਗੀ ਪੈਸੇ ਤੇ ਰਿਸ਼ਤਿਆਂ ਨੂੰ ਲੈ ਕੇ। ਸਤਿੰਦਰ, ਐਂਡ 'ਚ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਕਹਿਣਾ ਕਿ ਬਸ ਇਹੀ ਕਿ ਜ਼ਿੰਦਗੀ ਆ ਦੋਸਤੋ, ਜ਼ਿੰਦਗੀ ਨਾਲ ਪਿਆਰ ਕਰੋ, ਪਰ ਇੱਕ ਦੂਜੇ ਦੇ ਆਪਾਂ ਕੰਮ ਆਈਏ। ਜੇ ਆਪਾਂ ਉਹਦੀ ਖੁਸ਼ੀ ਲੈਣੀ ਚਾਹੁੰਦੇ ਆ, ਇੱਕ ਦੂਜੇ ਨਾਲ ਪਿਆਰ ਕਰਦੇ ਹੋਏ ਰਿਸ਼ਤਿਆਂ ਨੂੰ ਨਿਭਾਈਏ। ਪੈਸਾ ਜ਼ਰੂਰੀ ਹੈ, ਪਰ ਜੇ ਪੈਸਾ ਆਪਾਂ ਕੋਲ ਹੈਗਾ, ਬਹੁਤ ਚੰਗੀ ਗੱਲ ਆ, ਤੇ ਆਪਾਂ ਉਹਨਾਂ ਨੂੰ, ਆਪਣੇ ਦੋਸਤਾਂ ਰਿਸ਼ਤੇਦਾਰਾਂ ਨੂੰ ਵੀ ਆਪਣੇ ਨਾਲ ਲੈ ਕੇ ਚੱਲੀਏ ਤੇ ਜਿੰਨਾ ਮਾਲਕ ਨੇ ਆਪਾਂ ਨੂੰ ਸਵਾਸ ਬਖਸ਼ੇ ਆ, ਉਹਦੀ ਕਿਰਪਾ ਨਾਲ ਚੰਗੇ ਭੋਗਦੇ ਹੋਏ ਉਹਦੇ ਕੋਲ ਜਾ ਸਕੀਏ।
ਜੀ ਬਿਲਕੁਲ, ਇਨਸਾਨੀਅਤ ਨੂੰ ਹਮੇਸ਼ਾ ਜ਼ਿੰਦਾ ਰੱਖੋ, ਇਨਸਾਨੀਅਤ ਕਦੇ ਵੀ ਖਤਮ ਨਾ ਕਰੋ। ਤਾਂ ਸਾਡੀ TOPNEWS ਦੀ ਹਮੇਸ਼ਾ ਹੀ ਪਹਿਲ ਰਹਿੰਦੀ ਹੈ ਕੋਈ ਨਾ ਕੋਈ ਐਦਾਂ ਦਾ ਵਧੀਆ ਟੌਪਿਕ ਤੁਹਾਡੇ ਸਾਰੇ ਦਰਸ਼ਕਾਂ ਲਈ ਲੈ ਕੇ ਆਈਏ। ਉਦੋਂ ਤੱਕ ਤੁਸੀਂ ਮੈਨੂੰ ਯਾਨੀ ਕਿ ਪੂਜਾ ਢਿੱਲੋਂ ਤੇ ਸਤਿੰਦਰ ਨੂੰ ਦਿਓ ਇਜਾਜ਼ਤ। ਜਲਦ ਹੀ ਇੱਕ ਹੋਰ ਐਦਾਂ ਦਾ ਟੌਪਿਕ ਲੈ ਕੇ ਹਾਜ਼ਰ ਹੋਵਾਂਗੇ ਆਪਣੇ ਦਰਸ਼ਕਾਂ ਦੇ ਲਈ।
ਜੀ।
ਉਦੋਂ ਤੱਕ ਸਾਨੂੰ ਦਿਓ ਇਜਾਜ਼ਤ।
ਧੰਨਵਾਦ ਜੀ।